ਇੱਕ ਦੇਸ਼ ਇੱਕ ਚਾਰਜਰ, ਭਾਰਤ 'ਚ ਵੀ ਲਾਗੂ ਹੋ ਸਕਦਾ ਹੈ ਨਿਯਮ। ਕੀ ਸਮਾਰਟਫੋਨ, ਟੈਬਲੇਟ ਤੇ ਲੈਪਟਾਪ ਇੱਕੋ ਚਾਰਜਰ ਨਾਲ ਹੋਣਗੇ ਚਾਰਜਰ? ਜਾਣੋ ਕੀ ਹੋਵੇਗਾ ਬਦਲਾਅ। ਦਰਅਸਲ ਇੱਕ ਦੇਸ਼ ਇੱਕ ਚਾਰਜਰ ਭਾਰਤ 'ਚ ਵੀ ਲਾਗੂ ਹੋ ਸਕਦਾ ਹੈ। ਦੱਸ ਦਈਏ, ਯੂਰਪੀਅਨ ਯੂਨੀਅਨ ਦੀ ਤਰ੍ਹਾਂ ਭਾਰਤ ਵਿੱਚ ਵੀ ਕਾਮਨ ਚਾਰਜਿੰਗ ਪੋਰਟ ਦਾ ਨਿਯਮ ਲਾਗੂ ਕੀਤਾ ਜਾ ਸਕਦਾ ਹੈ। ਹਾਲਾਂਕਿ ਸਰਕਾਰ ਨੇ ਇਸ ਸਬੰਧ 'ਚ ਅਜੇ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ, ਪਰ ਕਈ ਰਿਪੋਰਟਾਂ ਦੇ ਵਿੱਚ ਅਜਿਹਾ ਦਾਅਵਾ ਕੀਤਾ ਜਾ ਰਿਹਾ ਹੈ। ਰਿਪੋਰਟਾਂ ਦੀ ਮੰਨੀਏ ਤਾਂ ਸਰਕਾਰ ਸਾਰੇ ਸਮਾਰਟਫੋਨ ਅਤੇ ਟੈਬਲੇਟ ਲਈ ਸਿਰਫ ਇੱਕ ਚਾਰਜਰ ਪੋਰਟ ਦੇ ਨਿਯਮ ਨੂੰ ਲਾਗੂ ਕਰਨ ਉੱਤੇ ਵਿਚਾਰ ਕਰ ਰਹੀ ਹੈ। ਦਰਅਸਲ ਇਸ ਨਿਯਮ ਦੇ ਲਾਗੂ ਹੋਣ ਤੋਂ ਬਾਅਦ ਸਾਰੇ ਸਮਾਰਟਫੋਨ ਅਤੇ ਟੈਬਲੇਟ ਲਈ ਸਿਰਫ ਇੱਕ ਚਾਰਜਰ ਪੋਰਟ ਦੀ ਲੋੜ ਹੋਵੇਗੀ। ਸਰਕਾਰ ਈ-ਵੇਸਟ ਨੂੰ ਘੱਟ ਕਰਨ ਲਈ ਇਹ ਕਦਮ ਚੁੱਕ ਰਹੀ ਹੈ। ਇਸ ਨਿਯਮ ਤੋਂ ਬਾਅਦ ਉਪਭੋਗਤਾ ਆਪਣੇ ਸਾਰੇ ਸਮਾਰਟਫੋਨ ਅਤੇ ਟੈਬਲੇਟ ਨੂੰ ਇੱਕੋ ਚਾਰਜਰ ਨਾਲ ਚਾਰਜ ਕਰ ਸਕਣਗੇ। ਰਿਪੋਰਟਾਂ ਦੀ ਮੰਨੀਏ ਤਾਂ ਸਰਕਾਰ ਆਉਣ ਵਾਲੇ ਦਿਨਾਂ 'ਚ ਲੈਪਟਾਪ ਲਈ ਵੀ ਟਾਈਪ ਸੀ ਚਾਰਜਿੰਗ ਪੋਰਟ ਨੂੰ ਲਾਜ਼ਮੀ ਕਰ ਸਕਦੀ ਹੈ। ਇਲੈਕਟ੍ਰੋਨਿਕਸ ਅਤੇ ਸੂਚਨਾ ਤਕਨਾਲੋਜੀ ਮੰਤਰਾਲਾ ਚਾਹੁੰਦਾ ਹੈ ਕਿ ਨਿਰਮਾਤਾ ਟੈਬਲੇਟ, ਸਮਾਰਟਫੋਨ ਅਤੇ ਲੈਪਟਾਪ ਲਈ ਇੱਕ ਚਾਰਜਰ ਪੋਰਟ ਦੀ ਵਰਤੋਂ ਕਰਨ। ਇਹ ਨਿਯਮ ਲੈਪਟਾਪਾਂ ਲਈ 2026 ਦੇ ਵਿੱਚ ਲਾਗੂ ਕੀਤਾ ਜਾਵੇਗਾ, ਜਦੋਂ ਕਿ ਸਮਾਰਟਫੋਨ ਅਤੇ ਟੈਬਲੇਟ ਲਈ ਇਸ ਨੂੰ ਜੂਨ 2025 ਦੇ ਵਿੱਚ ਲਾਗੂ ਕੀਤਾ ਜਾ ਸਕਦਾ ਹੈ। Bureau report, daily post Punjabi. ਇੱਕ ਦੇਸ਼ ਇੱਕ ਚਾਰਜਰ, ਭਾਰਤ 'ਚ ਵੀ ਲਾਗੂ ਹੋ ਸਕਦਾ ਹੈ ਨਿਯਮ। ਕੀ ਸਮਾਰਟਫੋਨ, ਟੈਬਲੇਟ ਤੇ ਲੈਪਟਾਪ ਇੱਕੋ ਚਾਰਜਰ ਨਾਲ ਹੋਣਗੇ ਚਾਰਜਰ? ਜਾਣੋ ਕੀ ਹੋਵੇਗਾ ਬਦਲਾਅ। ਦਰਅਸਲ ਇੱਕ ਦੇਸ਼ ਇੱਕ ਚਾਰਜਰ ਭਾਰਤ 'ਚ ਵੀ ਲਾਗੂ ਹੋ ਸਕਦਾ ਹੈ। ਦੱਸ ਦਈਏ, ਯੂਰਪੀਅਨ ਯੂਨੀਅਨ ਦੀ ਤਰ੍ਹਾਂ ਭਾਰਤ ਵਿੱਚ ਵੀ ਕਾਮਨ ਚਾਰਜਿੰਗ ਪੋਰਟ ਦਾ ਨਿਯਮ ਲਾਗੂ ਕੀਤਾ ਜਾ ਸਕਦਾ ਹੈ। ਹਾਲਾਂਕਿ ਸਰਕਾਰ ਨੇ ਇਸ ਸਬੰਧ 'ਚ ਅਜੇ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ, ਪਰ ਕਈ ਰਿਪੋਰਟਾਂ ਦੇ ਵਿੱਚ ਅਜਿਹਾ ਦਾਅਵਾ ਕੀਤਾ ਜਾ ਰਿਹਾ ਹੈ। ਰਿਪੋਰਟਾਂ ਦੀ ਮੰਨੀਏ ਤਾਂ ਸਰਕਾਰ ਸਾਰੇ ਸਮਾਰਟਫੋਨ ਅਤੇ ਟੈਬਲੇਟ ਲਈ ਸਿਰਫ ਇੱਕ ਚਾਰਜਰ ਪੋਰਟ ਦੇ ਨਿਯਮ ਨੂੰ ਲਾਗੂ ਕਰਨ ਉੱਤੇ ਵਿਚਾਰ ਕਰ ਰਹੀ ਹੈ। ਦਰਅਸਲ ਇਸ ਨਿਯਮ ਦੇ ਲਾਗੂ ਹੋਣ ਤੋਂ ਬਾਅਦ ਸਾਰੇ ਸਮਾਰਟਫੋਨ ਅਤੇ ਟੈਬਲੇਟ ਲਈ ਸਿਰਫ ਇੱਕ ਚਾਰਜਰ ਪੋਰਟ ਦੀ ਲੋੜ ਹੋਵੇਗੀ। ਸਰਕਾਰ ਈ-ਵੇਸਟ ਨੂੰ ਘੱਟ ਕਰਨ ਲਈ ਇਹ ਕਦਮ ਚੁੱਕ ਰਹੀ ਹੈ। ਇਸ ਨਿਯਮ ਤੋਂ ਬਾਅਦ ਉਪਭੋਗਤਾ ਆਪਣੇ ਸਾਰੇ ਸਮਾਰਟਫੋਨ ਅਤੇ ਟੈਬਲੇਟ ਨੂੰ ਇੱਕੋ ਚਾਰਜਰ ਨਾਲ ਚਾਰਜ ਕਰ ਸਕਣਗੇ। ਰਿਪੋਰਟਾਂ ਦੀ ਮੰਨੀਏ ਤਾਂ ਸਰਕਾਰ ਆਉਣ ਵਾਲੇ ਦਿਨਾਂ 'ਚ ਲੈਪਟਾਪ ਲਈ ਵੀ ਟਾਈਪ ਸੀ ਚਾਰਜਿੰਗ ਪੋਰਟ ਨੂੰ ਲਾਜ਼ਮੀ ਕਰ ਸਕਦੀ ਹੈ। ਇਲੈਕਟ੍ਰੋਨਿਕਸ ਅਤੇ ਸੂਚਨਾ ਤਕਨਾਲੋਜੀ ਮੰਤਰਾਲਾ ਚਾਹੁੰਦਾ ਹੈ ਕਿ ਨਿਰਮਾਤਾ ਟੈਬਲੇਟ, ਸਮਾਰਟਫੋਨ ਅਤੇ ਲੈਪਟਾਪ ਲਈ ਇੱਕ ਚਾਰਜਰ ਪੋਰਟ ਦੀ ਵਰਤੋਂ ਕਰਨ। ਇਹ ਨਿਯਮ ਲੈਪਟਾਪਾਂ ਲਈ 2026 ਦੇ ਵਿੱਚ ਲਾਗੂ ਕੀਤਾ ਜਾਵੇਗਾ, ਜਦੋਂ ਕਿ ਸਮਾਰਟਫੋਨ ਅਤੇ ਟੈਬਲੇਟ ਲਈ ਇਸ ਨੂੰ ਜੂਨ 2025 ਦੇ ਵਿੱਚ ਲਾਗੂ ਕੀਤਾ ਜਾ ਸਕਦਾ ਹੈ। Bureau report, daily post Punjabi.